ਮੋਹਾਲੀ ਦੇ ਵਿੱਚ ਮਨੀ ਬਾਊਂਸਰ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਅਰਾਜਕਤਾ ਦਾ ਇਹ ਮਾਹੌਲ ਦੇਖਣ ਨੂੰ ਮਿਲਿਆ। ਪਿੰਡ ਚੰਦੋ ਨੇੜੇ ਖਰੜ ਦੇ ਪੈਂਦਾ ਹੈ, ਤਾਂ ਉੱਥੋਂ ਦੀ ਇਹ ਵਾਰਦਾਤ ਹੈ। ਹਾਲਾਂਕਿ ਕਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਬਾਰੇ ਅਜੇ ਚੀਜ਼ਾਂ ਸਾਫ਼ ਨਹੀਂ ਹੋਈਆਂ। ਮੌਕੇ ਤੇ ਸੀਨੀਅਰ ਪੁਲਿਸ ਅਧਿਕਾਰੀ ਤੇ ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ ਨੇ, ਮੌਕੇ ਦਾ ਮੁਆਇਨਾ ਕੀਤਾ ਜਾ ਰਿਹਾ। ਸਿਰ ਦੇ ਵਿੱਚ ਅ, ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੇ। ਤਾਂ ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦ- ਦਿਖਾ ਦਿੰਨੇ ਆ, ਦੱਸ ਦਿੰਨੇ ਆ। ਮਨੀ ਬਾਊਂਸਰ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਨੀ ਬਾਊਂਸਰ ਦਾ ਅ, ਕਤਲ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਾਰਦਾਤ ਹੋਈ ਹੈ। ਦੱਸ ਦਈਏ ਕਿ ਖਰੜ ਦੇ ਨਜ਼ਦੀਕੀ ਪਿੰਡ ਚੰਦੋ ਵਿਖੇ ਦਿਨ ਦਿਹਾੜੇ ਕਰੀਬ ਸਾਢੇ ਬਾਰਾਂ ਵਜੇ ਦੇ ਕਰੀਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਿਰ ਦੇ ਵਿੱਚ ਨੌਜਵਾਨ ਦੇ ਗੋਲੀ ਮਾਰੀ ਗਈ ਹੈ। ਮ੍ਰਿਤਕ ਦੀ ਪਹਿਚਾਣ ਛੱਬੀ ਸਾਲਾਂ ਦੇ ਮੁਨੀਸ਼ ਕੁਮਾਰ ਦੇ ਵਜੋਂ ਹੋਈ ਹੈ, ਜੋ ਪਿੰਡ ਤਿਊੜ ਦਾ ਰਹਿਣ ਵਾਲਾ ਸੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਪੜਤਾਲ ਅ, ਸ਼ੁਰੂ ਕਰ ਦਿੱਤੀ ਗਈ ਹੈ। ਕਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਹੜੇ ਹਾਲਾਤਾਂ ਦੇ ਵਿੱਚ ਇਹ ਘਟਨਾ ਵਾਪਰੀ, ਕੀ ਰੰਜਿਸ਼ ਦਾ ਮਾਮਲਾ ਸੀ, ਤਾਂ ਇਸ ਸੰਬੰਧੀ ਵਧੇਰੇ ਅਪਡੇਟ ਦੇ ਲਈ ਸਾਡੇ ਨਾਲ ਅ, ਸੁਰਿੰਦਰ ਕੁਮਾਰ ਜੁੜ ਚੁੱਕੇ ਨੇ ਖਰੜ ਤੋਂ। ਅ, ਸੁਰਿੰਦਰ, ਅਪਡੇਟ ਕੀ ਹੈ? ਬਹੁਤ ਵੱਡੀ ਘਟਨਾ ਵਾਪਰੀ ਹੈ।
ਅਫਸਰ ਜੀ, ਇਹ ਤ- ਤਕਰੀਬਨ ਇੱਕ ਘੰਟਾ ਪਹਿਲਾਂ ਦੀ ਘਟਨਾ ਹੈ ਕਿ ਮਨੀ ਬਾਊਂਸਰ ਨਾਂ ਦਾ ਇੱਕ ਲੜਕਾ ਆ ਤਿਊੜ ਪਿੰਡੇ ਦਾ, ਤੇ ਰਸਤੇ ਵਿੱਚ ਆਪਣੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਕਿਸੇ ਦੋ ਮੋਟਰਸਾਈਕਲ ਸਵਾਰ ਨੇ ਇਹਨੂੰ ਗੋਲੀ ਮਾਰ ਦਿੱਤੀ ਹੈ।
ਹੂੰ
ਗੋਲੀ ਇਹ ਸਿਰ ਵਿੱਚ ਲੱਗੀ ਹੈ ਔਰ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਜੀ।
ਔਰ ਔਰ ਸੁਰਿੰਦਰ, ਇੱਕ ਇੱਕ ਚੀਜ਼ ਬਹੁਤ ਇਹਦੇ ਵਿੱਚ ਦੇਖਣ ਵਾਲੀ ਹੈ ਕਿ ਜਿਹੜੀ ਦਿਨ ਦਿਹਾੜੇ ਚੜ੍ਹੀ ਦੁਪਹਿਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ ਔਰ ਜਿਸ ਤਰ੍ਹਾਂ ਦੇ ਨਾਲ ਮਨੀ ਬਾਊਂਸਰ ਦਾ ਨਾਮ ਸੀ, ਕੋਈ ਆਪਸੀ ਰੰਜਿਸ਼ ਹੈ ਜਾਂ ਕਿਸੇ ਗਰੁੱਪ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ? ਕਿ- ਜਿਸ ਹਿਸਾਬ ਦੇ ਨਾਲ ਮੌਕੇ ਤੇ ਫੋਰੈਂਸਿਕ ਟੀਮਾਂ ਪਹੁੰਚੀਆਂ ਨੇ, ਸੀਨੀਅਰ ਅਧਿਕਾਰੀ ਪਹੁੰਚੇ ਨੇ, ਇਹ ਕੋਈ ਆਮ ਮਾਮਲਾ ਨਹੀਂ ਲੱਗਦਾ ਵਾਰਦਾਤ ਦਾ।
ਜੀ ਜੀ ਬਿਲਕੁਲ ਹੀ ਆਮ ਮਾਮਲਾ ਨਹੀਂ ਹੈ ਜੀ ਕਿ ਦਿਨ ਦਿਹਾੜੇ ਅਹ, ਸਿਖਰ ਦੁਪਹਿਰ ਵਿੱਚ, ਔਰ ਜੇ ਸੜਕ ਕੋਈ ਏਦਾਂ ਦੀ ਨਹੀਂ ਹੈਗੀ ਜਿਹੜੀ ਇਹ ਚੱਲਦੀ ਨਹੀਂ ਹੈਗੀ, ਇਹ ਸੜਕ ਚੱਲਦੀ ਹੈ, ਪਿੰਡਾਂ ਦੀ ਮੇਨ ਰੋਡ ਹੈ ਇਹ। ਇਹਦੇ ਵਿੱਚ ਇੱਕ ਦਿਨ ਦਿਹਾੜੇ ਅਗਰ ਕਿਸੇ ਨੂੰ ਮਾਰਿਆ ਗਿਆ ਤੇ ਉਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਅਹ, ਮ- ਵੱਡੀ ਗੱਲ ਨਿਕਲੇਗੀ। ਪਰ ਅਜੇ ਇੱਕ ਘੰਟਾ ਹੀ ਇਹ ਮੌਤ ਨੂੰ ਹੋਇਆ ਤੇ ਪੁਲਿਸ ਵੀ ਅਜੇ ਤੱਕ ਤਹਿਕੀਕਾਤ ਕਰਨ ਵਿੱਚ ਲੱਗੀ ਹੋਈ ਹੈ। ਅਜੇ ਤੱਕ ਕਲੀਅਰ ਨਹੀਂ ਹੋ ਰਿਹਾ ਵੀ ਇਹ ਕਿ- ਮਾਰਨ ਦਾ ਮਾਰਨ ਦਾ ਜਾਂ ਮਾਰਨ ਦਾ ਕੀ ਕਾਰਨ ਸੀ।
ਔਰ ਸੁਰਿੰਦਰ, ਇੱਕ ਇੱਕ ਚੀਜ਼ ਇਹ ਵੀ ਥੋੜੀ ਜਿਹੀ ਸਮਝਣੀ ਚਾਹਾਂਗੇ, ਜਿਹੜਾ ਮਨੀ ਬਾਊਂਸਰ ਸੀ, ਇਹ ਬਾਊਂਸਰ ਸੀਗਾ, ਕੰਮ ਕਰਦਾ ਸੀ ਜਾਂ ਇਹਦਾ ਨਾਮ ਸੀ? ਕਿਉਂਕਿ ਆਮ ਤੌਰ ਤੇ ਅ, ਜਿਹੜੇ ਇਸ ਤਰ੍ਹਾਂ ਦੇ ਪ੍ਰੋਫੈਸ਼ਨ ਦੇ ਵਿੱਚ ਹੁੰਦੇ ਨੇ, ਲਾਗ ਡਾਗ ਵਾਲੀ ਸਥਿਤੀ ਬਣੀ ਰਹਿੰਦੀ ਹੈ।
ਜੀ ਬਿਲਕੁਲ, ਇੱਕ ਡੀਲਰ ਹੈ, ਇੱਕ ਪ੍ਰਾਪਰਟੀ ਡੀਲਰ ਹੈ, ਖਰੜ ਵਿੱਚ ਹੀ ਹੈ ਜੀ। ਉਹਦੇ ਉਹਦੇ ਨਾਲ ਇਹ ਐਕਚੁਅਲੀ ਉਹਦੇ ਸਿਕਿਉਰਿਟੀ ਵਿੱਚ ਸੀ ਜਾਂ ਉਹਦਾ ਇਹ ਸਮਝ ਲਓ ਕਿ ਜਿੱਦਾਂ ਉਹ ਅੱਜ ਕੱਲ੍ਹ ਡੀਲਰਾਂ ਆਪਣੇ ਬਾਊਂਸਰ ਰੱਖੇ ਹੋਏ ਆ, ਉਹ ਬਾਊਂਸਰ ਹੀ ਸੀ ਤੇ ਇੱਕ ਡੀਲਰ ਦੇ ਨਾਲ ਹੀ ਕੰਮ ਕਰ ਰਿਹਾ ਸੀ ਜੀ।
ਜੀ ਜੀ ਧੰਨਵਾਦ, ਧੰਨਵਾਦ। ਸੁਰਿੰਦਰ ਕੁਮਾਰ ਖਰੜ ਤੋਂ ਜੁੜੇ ਸੀ ਸਾਡੇ ਨਾਲ। ਤਾਂ ਇੱਕ ਵਾਰ ਫਿਰ ਤੋਂ ਦਰਸ਼ਕਾਂ ਨੂੰ ਅਪਡੇਟ ਦੇ ਦਈਏ ਕਿ ਮਨੀ ਬਾਊਂਸਰ ਦਾ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਔਰ ਇਸ ਵਾਰਦਾਤ ਨੇ ਇੱਕ ਵਾਰ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਿਨ ਦਿਹਾੜੇ ਇਹ ਘਟਨਾ ਵਾਪਰੀ ਹੈ ਔਰ ਖਰੜ ਦੇ ਨਜ਼ਦੀਕੀ ਪਿੰਡ ਚੰਦੋ ਦੀ ਘਟਨਾ, ਦਿਨ ਦਿਹਾੜੇ ਸਾਢੇ ਬਾਰਾਂ ਵਜੇ ਨੌਜਵਾਨ ਦੇ ਸਿਰ ਦੇ ਵਿੱਚ, ਮਨੀ ਬਾਊਂਸਰ ਦੇ ਸਿਰ ਦੇ ਵਿੱਚ ਇੱਕ ਤੋਂ ਬਾਅਦ ਇੱਕ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ, ਥਾਂ ਉਸ ਦੀ ਮੌਤ ਹੋ ਗਈ ਹੈ।
ਮ੍ਰਿਤਕ ਦੀ ਪਹਿਚਾਣ ਛੱਬੀ ਸਾਲ ਦੇ ਨੌਜਵਾਨ ਮਨੀਸ਼ ਕੁਮਾਰ ਅ, ਦੇ ਵਜੋਂ ਹੋਈ ਹੈ। ਮਨੀਸ਼ ਕੁਮਾਰ ਜਿਹੜਾ ਪਿੰਡ ਤਿਊੜ ਦਾ ਰਹਿਣ ਵਾਲਾ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਜ਼ਰੂਰ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇੱਕ ਚੀਜ਼ ਇਹ ਵੀ ਕਹੀ ਜਾ ਰਹੀ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ, ਕਾਫੀ ਇਹ ਸੜਕ ਤੇ ਆਵਾਜਾਈ ਬਹੁਤ ਸੀ। ਔਰ ਤੁਸੀਂ ਇਹ ਦੇਖੋ ਕਿ ਇੱਕ ਪਾਸੇ ਚੋਣਾਂ ਦਾ ਮਾਹੌਲ ਹੈ ਔਰ ਸਿਕਿਉਰਿਟੀ ਹੈ, ਟੁਕੜੀਆਂ ਲੱਗੀਆਂ ਹੋਈਆਂ ਨੇ, ਤਾਂ ਮੌਕੇ ਦੇ ਉੱਤੇ ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇਗਾ ਔਰ ਜਿਹੜੇ ਵਾਰਦਾਤ ਕਰਨ ਆਏ ਹੋਣਗੇ ਉਹ ਕਿੰਨੇ ਕੁ ਬੇਖੌਫ ਰਹੇ ਹੋਣਗੇ। ਔਰ ਫੋਰੈਂਸਿਕ ਟੀਮਾਂ ਮੌਕੇ ਤੇ ਨੇ, ਪਿੰਡ ਸਾਰਾ ਅ, ਸਦਮੇ ਦੇ ਵਿੱਚ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਉਂਕਿ ਅ, ਜਿਹੜਾ ਮਨੀ ਬਾਉਂਸਰ ਦੱਸਿਆ ਜਾ ਰਿਹਾ ਹੈ, ਇਹ ਪ੍ਰਾਪਰਟੀ ਡੀਲਰ ਦੇ ਨਾਲ ਅ, ਦੱਸਿਆ ਜਾ ਰਿਹਾ ਕਿ ਨਿੱਜੀ ਤੌਰ ਤੇ ਕੰਮ ਕਰਦਾ ਸੀ। ਹਾਲਾਂਕਿ ਪੁਸ਼ਟੀ ਹੋਣੀ ਇਹਨਾਂ ਚੀਜ਼ਾਂ ਦੀ ਬਾਕੀ ਹੈ, ਪਰ ਇੱਕ ਚੀਜ਼ ਅ, ਜ਼ਰੂਰ ਸਾਫ਼ ਹੈ ਕਿ ਇਹਦੇ ਪਿੱਛੇ ਕੋਈ ਐਂਗਲ ਵੱਡਾ ਜਿਹੜਾ ਨਿਕਲ ਕੇ ਸਾਹਮਣੇ ਆਵੇ ਆਵੇਗਾ, ਕਿਉਂਕਿ ਇਸ ਤਰ੍ਹਾਂ ਦੀ ਵਾਰਦਾਤ ਨੂੰ ਮਿੱਥ ਕੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ। ਅਕਸਰ ਆਮ ਰੰਜਿਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ। ਤਾਂ ਗੋਲੀ ਵੀ ਸਿਰ ਦੇ ਵਿੱਚ ਮਾਰੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਗਵਾਹੀ ਦਾ ਜਾਂ ਜਾਨ ਬਚਣ ਦਾ ਚਾਂਸ ਨਾ ਰਹੇ। ਤਾਂ ਤਸਵੀਰਾਂ ਬੇਹੱਦ ਜ਼ਿਆਦਾ ਵਿਚਲਿਤ ਕਰਦੀਆਂ ਨੇ, ਜਿਹੜੀਆਂ ਤੁਹਾਨੂੰ ਸਿੱਧੇ ਤੌਰ ਤੇ ਦਿਖਾਈਆਂ ਵੀ ਨਹੀਂ ਜਾ ਸਕਦੀਆਂ। ਤਾਂ ਮੌਕੇ ਤੇ ਫੋਰੈਂਸਿਕ ਵਿਭਾਗ ਦੀਆਂ ਟੀਮਾਂ ਆਪਣੇ ਅ, ਸਾਜ਼ੋ ਸਮਾਨ ਦੇ ਨਾਲ ਜਿਹੜੇ ਉੱਥੋਂ ਦੀ ਕਲੂ ਇਕੱਠੇ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਤਾਂ ਜੋ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਤੋਂ ਪਰਦਾ ਉੱਠਿਆ ਜਾ ਉਠਾਇਆ ਜਾ ਸਕੇ। ਛੇ ਫੁੱਟ ਦਾ ਸਟਰੋਂਗ ਬਿਲਡਅਪ ਵਾਲਾ ਇਹ ਨੌਜਵਾਨ ਥਾਏ ਜਿਹੜਾ ਮਾਰ ਕੇ ਇਸ ਨੂੰ ਖਤਮ ਕਰ ਦਿੱਤਾ ਗਿਆ, ਮਨੀ ਬਾਉਂਸਰ। ਤਾਂ ਇਹ ਤਸਵੀਰਾਂ ਨੇ ਔਰ ਜਿਸ ਵੇਲੇ ਇਹ ਵਾਰਦਾਤ ਵਾਪਰੀ, ਪਿੰਡ ਵਾਲੇ ਇੱਕਦਮ ਉੱਥੇ ਇਕੱਠੇ ਹੋਏ। ਹਾਲਾਂਕਿ ਕੋਈ ਸੀਸੀਟੀਵੀ ਫੁਟੇਜ ਹੱਥ ਲੱਗੀ ਹੈ ਕਿਸੇ ਦੇ, ਕੁਝ ਪਤਾ ਲੱਗਿਆ ਇਸ ਬਾਰੇ ਅਜੇ ਚੀਜ਼ਾਂ ਸਾਫ਼ ਨਹੀਂ ਹੋਈਆਂ। ਹੁਣ ਆਮ ਤੌਰ ਤੇ ਪਿੰਡਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਥਾਂ ਥਾਂ ਸੀਸੀਟੀਵੀ ਲੱਗੇ ਹੋਏ ਨੇ ਔਰ ਕਿਸੇ ਨਾ ਕਿਸੇ ਐਂਗਲ ਤੋਂ ਜਿਹੜੇ ਹਮਲਾਵਰ ਸੀ, ਜਿਨ੍ਹਾਂ ਦੇ ਵੱਲੋਂ ਕਾਤਲ ਸੀ, ਜਿਨ੍ਹਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਦੀਆਂ ਤਸਵੀਰਾਂ ਬਹੁਤ ਜਲਦ ਤੁਹਾਡੇ ਤੱਕ ਲੈ ਕੇ ਆਵਾਂਗੇ ਕਿ ਆਖਰ ਕੌਣ ਸੀ, ਕਿਸ ਵੱਲੋਂ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰਾਂ ਅੱਜ ਇਸ ਵੱਡੀ ਵਾਰਦਾਤ ਦੀ ਗਵਾਹੀ ਭਰਦੀਆਂ ਨੇ, ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ। ਇਹ ਸਾਰੇ ਸਵਾਲ ਨੇ ਜਿਨ੍ਹਾਂ ਦੇ ਉੱਤੋਂ ਪਰਦਾ ਉੱਠਣਾ ਜਿਹੜਾ ਅ, ਲਾਜ਼ਮੀ ਹੈ। ਤਾਂ ਖਰੜ ਦੇ ਨਜ਼ਦੀਕੀ ਪਿੰਡ ਚੰਦੋ ਦੀ ਇੱਕ ਘਟਨਾ, ਚੰਦੋ ਦੀ ਇਸ ਘਟਨਾ ਨੇ ਨਾ ਸਿਰਫ ਅ, ਖਰੜ ਮੋਹਾਲੀ ਸਗੋਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਚੋਣਾਂ ਦਾ ਮੌਸਮ ਹੈ, ਚੋਣਾਂ ਦੇ ਵਿੱਚ ਸਾਰੇ ਰੁੱਝੇ ਹੋਏ ਨੇ, ਸਿਕਿਉਰਿਟੀ ਦੇ ਬਹੁਤ ਵੱਡੇ ਦਾਅਵੇ ਨੇ ਔਰ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਅ, ਵੱਡੇ ਸਵਾਲ ਜਿਹੜੇ ਪੈਦਾ ਕਰਦਾ ਹੈ, ਖੜੇ ਕਰਦਾ ਹੈ। ਸਾਢੇ ਬਾਰਾਂ ਵਜੇ ਚੜੀ ਦੁਪਹਿਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਗੋਲੀ ਮਾਰ ਕੇ ਥਾਏ ਨੌਜਵਾਨ ਦਾ ਕਤਲ, ਸਿਰ 'ਚ ਗੋਲੀ। ਮ੍ਰਿਤਕ ਦੀ ਪਹਿਚਾਣ ਛੱਬੀ ਸਾਲ ਦੇ ਨੌਜਵਾਨ ਮਨੀਸ਼ ਕੁਮਾਰ ਉਰਫ ਮਨੀ ਬਾਉਂਸਰ ਦੇ ਵਜੋਂ ਹੋਈ ਹੈ। ਪਿੰਡ ਤਿਊੜ ਦਾ ਰਹਿਣ ਵਾਲਾ ਸੀ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੀ ਪੜਤਾਲ ਹੈ, ਜਾਂਚ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਹ ਤਸਵੀਰਾਂ ਹੈਰਾਨ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ ਕਿ ਆਖਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਕਿਉਂ ਹੋਵੇਗਾ, ਇਸ ਦੇ ਪਿਛਲੇ ਕਾਰਨ ਕੀ ਰਹੇ ਹੋਣਗੇ। ਤਾਂ ਬਹੁਤ ਤਰ੍ਹਾਂ ਦੇ ਅ, ਦਾਅਵੇ ਨੇ, ਬਹੁਤ ਤਰ੍ਹਾਂ ਦੀਆਂ ਚਰਚਾਵਾਂ ਨੇ। ਹਾਲਾਂਕਿ ਪੁਲਿਸ ਹੁਣ ਅ, ਪੜਤਾਲ ਦੇ ਵਿੱਚ ਲੱਗ ਚੁੱਕੀ ਹੈ। ਪੜਤਾਲ ਇਸ ਗੱਲ ਦੀ ਕੀਤੀ ਜਾ ਰਹੀ ਹੈ ਕਿ ਆਖਰ ਇਹ ਵਾਰਦਾਤ ਕਿਉਂ ਵਾਪਰੀ, ਕਿਸ ਮਨਸ਼ਾ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੀ ਕੋਈ ਵੱਡਾ ਨੈਟਵਰਕ ਹੈ ਇਹਦੇ ਪਿੱਛੇ, ਕੀ ਕੋਈ ਵੱਡੀ ਸਾਜ਼ਿਸ਼ ਅ, ਤੇ ਪਰਦਾ ਪਾਉਣ ਦੇ ਲਈ ਇਸ ਵੱਡੀ ਵੱਡੇ ਕਤਲकांਡ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰਾਂ ਆ ਤੁਸੀਂ ਦੇਖ ਰਹੇ ਹੋ, ਮੋਹਾਲੀ ਖਰੜ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਗਿਆ।